ਹਾਂਜੀ ਮਿੱਤਰੋ, ਇਹ ਆਪਣਾ ਮੱਕੀ ਦਾ ਅਚਾਰ ਦੇਖੋ। ਤੇ ਬਹੁਤ ਭਰਾ ਕਹਿੰਦੇ ਆ ਕਿ ਸਾਡੇ ਅਚਾਰ ਆ ਜਿਹੜਾ ਖਰਾਬ ਹੋ ਗਿਆ। ਬਈ ਅਚਾਰ ਦੀ ਸੰਭਾਈ ਬਹੁਤ ਜ਼ਰੂਰੀ ਆ। ਥੱਲਿਓਂ ਸਫਾਈ ਇੱਕ ਤਾਂ ਜਦੋਂ ਪੱਟਣਾ ਆਪਾਂ ਨਾਲ ਦੀ ਨਾਲ ਝਾੜੂ ਲਾ ਕੇ ਸਫਾਈ ਕਰਨੀ ਆ, ਤੇ ਨਾਲ ਦੀ ਨਾਲ ਹੀ ਜਿਹੜਾ ਉੱਤੇ ਆ ਇਹ ਵੀ ਸਾਫ਼ ਰੱਖਣਾ ਆਪਾਂ। ਤੇ ਜਿਹੜਾ ਪੱਟਣਾ ਗਾ ਉਹ ਵੀ ਸਾਰਾ ਇੱਕ ਸਾਰ, ਇਹ ਨਹੀਂ ਗਾ ਕਿ ਇੱਕ ਪਾਸਾ ਆਪਾਂ ਪੱਟਦੇ ਆ, ਇੱਕ ਪਾਸਾ ਤਿੰਨ ਚਾਰ ਦਿਨ ਹੋ ਗਏ ਉਧਰ ਆਪਾਂ ਪੱਟਿਆ ਨਹੀਂ ਗਾ ਨਾ। ਪਤਲਾ ਪਤਲਾ ਲਾ ਲਓ ਤੇ ਲਾਹੋ ਸਾਰਾ, ਠੀਕ ਹੈ ਜੀ। ਜੇ ਹਿਸਾਬ ਨਾਲ ਪਸ਼ੂ ਆ, ਜੇ ਪਸ਼ੂ ਜ਼ਿਆਦੇ ਆ ਫਿਰ ਤਾਂ ਵੱਧ ਪੱਟਣਾ ਹੀ ਪੱਟਣਾ, ਜੇ ਪਸ਼ੂ ਤੁਹਾਡੇ ਕੋਲ ਥੋੜ੍ਹੇ ਆ ਤਾਂ ਤੁਸੀਂ ਪਤਲਾ ਪਤਲਾ ਇਹਨੂੰ ਸਾਰੇ ਨੂੰ ਲਾਹੋ ਕੇ ਸਿੱਲੋ। ਤੇ ਜਦੋਂ ਹੁਣ ਧੁੱਪ ਪੈ ਜਾਂਦੀ ਆ, ਆਹ ਧੁੱਪ ਪੈ ਕੇ ਇਹ ਸੁੱਕਿਆ ਪਿਆ, ਤੇ ਜਦੋਂ ਇਹਨੂੰ ਪਤਲਾ ਪਤਲਾ ਆਪਾਂ ਵੱਢਦੇ ਆ ਤੇ ਨਾਲੇ ਤਾਂ ਐਂ ਉਹਦੇ 'ਚ ਨਮੀ ਘੱਟ ਜਾਂਦੀ ਆ, ਤੇ ਨਮੀ ਘੱਟ ਜਾਂਦੀ ਆ ਕੁਛ ਆਪਾਂ ਧੁੱਪ ਲਵਾ ਦਿੰਦੇ ਹਾਂ ਉਹਨੂੰ ਸਾਰੀ ਦਿਹਾੜੀ, ਸ਼ਾਮ ਨੂੰ ਪਾਉਣੇ ਆ, ਸੁਬਾਹ ਇਹਨੂੰ ਸੱਤ ਵਜੇ ਨੂੰ ਆਪਾਂ ਅਚਾਰ ਪੱਟ ਲੈਣਾ ਕੇਰਾਂ ਪਸ਼ੂਆਂ ਦਾ। ਬਹੁਤ ਭਰਾ ਕੀ ਕਰਦੇ ਆ, ਉਹਦੀ ਮੌਕੇ ਤੇ ਪੱਟਦੇ ਆ ਅਚਾਰ, ਪਸ਼ੂਆਂ ਨੂੰ ਸੁੱਟ ਦਿੰਦੇ ਆ, ਉਹਦੇ ਨਾਲ ਵੀ ਨੁਕਸਾਨ ਹੁੰਦਾ। ਜੇ ਮਾੜੀ ਮੋਟੀ ਵੀ ਉੱਲੀ ਬਣਦੀ ਆ ਉਹ ਸੁੱਕ ਜਾਂਦੀ ਆ ਧੁੱਪ ਨਾਲ। ਤੇ ਵੈਸੇ ਧਿਆਨ ਰੱਖਿਆ ਕਰੋ, ਉੱਲੀ ਵਾਲਾ ਬਾਹਰ ਕੱਢ ਦਿਆ ਕਰੋ। ਤੇ ਇੱਕ ਆਪਾਂ ਜੁਗਾੜ ਲਾਇਆ, ਵੇਖੋ ਲਿਫਾਫਾ ਆਪਾਂ ਵਧੀਆ ਮੋਟਾ ਪਾਇਆ ਸੀ ਤੇ ਆਹ ਪੈਪ ਪਈ ਸੀ ਆਪਣੇ ਕੋਲੇ ਦੋ ਇੰਚੀ, ਤੇ ਇਹ ਬਲੇਡ ਲਿਆ ਇਹਦੇ ਉੱਤੇ। ਨਾਲ ਦੀ ਨਾਲ ਹੁਣ ਜਿੰਨਾ ਕੁ ਆਪਾਂ ਮਿੱਟੀ ਲਾਉਣੇ ਆ ਉਨੀ ਕੁ ਇਹਨੂੰ ਗੋਲ ਕਰਕੇ ਤੇ ਸਾਂਭੀ ਜਾਣਾ, ਤਾਂ ਲਿਫਾਫਾ ਖਰਾਬ ਨਹੀਂ ਹੁੰਦਾ। ਅੱਗੇ ਆਪਣੇ ਕੋਲ ਲਿਫਾਫਾ ਐਂ ਖਰਾਬ ਹੋ ਗਿਆ ਸੀ, ਕਿਉਂ ਜਦੋਂ ਇਹ ਲਿਫਾਫਾ ਵੱਡਾ ਹੋ ਜਾਂਦਾ ਅੱਧ 'ਚ ਜਾ ਵੜਦਾ ਟੋਆ ਤੇ ਸਿਰੇ ਤੱਕ ਜਾ ਵੜਦਾ, ਤੇ ਉਹ ਮੁੜ ਕੇ ਜਾਂ ਕੋਈ ਕੁੱਤੇ ਫਿਰਦੇ ਇੱਥੇ ਜਾਂ ਕੋਈ ਹੋਰ ਜਾਨਵਰ ਉਹਨੂੰ ਪਾੜ ਦਿੰਦੇ ਸੀ। ਤੇ ਆਹ ਪੈਪ ਨਾਲ ਵਧੀਆ ਵਿਚਾਰ ਨਾਲ ਤਾਂ ਨਾਲ ਦੀ ਨਾਲ ਇਹ ਤੈਅ ਹੋਈ ਜਾਊਗਾ, ਖਰਾਬ ਨਹੀਂ ਹੋਊਗਾ। ਕਿਵੇਂ ਲੱਗਿਆ ਆਪਣਾ ਇਹ ਜੁਗਾੜ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।